ਬਰ ਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ, ਖਸਮ ਰਾਜਾਂ ਕਹਾ ਗੁਰੂ ਗੋਬਿੰਦ ਸਿੰਘ। ਬਈ ਦੋਸਤੋ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦਰਬਾਰ ਵਿੱਚ 52 ਕਵੀ ਰੱਖੇ ਸੀਗੇ ਤੇ ਗੁਰੂ ਪਾਤਸ਼ਾਹ ਨੇ ਨਾ ਦੂਰ ਦੂਰ ਪੰਜਾਬ ਤੋਂ ਬਾਹਰ ਭਾਰਤ ਵਰਸ਼ ਵਿੱਚ ਹੁਕਮਨਾਮੇ ਭੇਜ ਕੇ ਵੱਖ-ਵੱਖ ਭਾਸ਼ਾਵਾਂ ਦੇ ਗਿਆਤੇ ਕਵੀ ਤੇ ਲਿਖਾਰੀ ਬੁਲਾਏ ਸੀਗੇ। ਗੁਰੂ ਪਾਤਸ਼ਾਹ ਦੇ ਮਨ ਦੀ ਚਾਹਨਾ ਇਹ ਸੀ ਕਿ ਇਹਨਾਂ ਲਿਖਾਰੀ ਵਿਦਵਾਨਾਂ ਦੁਆਰਾ ਉਸ ਵੇਲੇ ਦਾ ਜੋ ਮਹਾਨ ਸਾਹਿਤ ਹੈ, ਜੋ ਉਦੋਂ ਦੇ ਮਹਾਨ ਧਾਰਮਿਕ ਗ੍ਰੰਥ ਹੈ, ਉਹਨਾਂ ਦਾ ਸਰਲ ਭਾਸ਼ਾ ਵਿੱਚ ਅਨੁਵਾਦ ਕਰਾ ਕੇ ਮੌਲਿਕ ਗ੍ਰੰਥ ਤਿਆਰ ਕੀਤੇ ਜਾਣ ਤੇ ਫਿਰ ਉਹ ਤਿਆਰ ਕੀਤੇ ਹੋਏ ਕੀਮਤੀ ਸਾਹਿਤ ਨੂੰ ਆਮ ਲੋਕਾਂ ਦੇ ਮਨ ਮਸਤਕਾਂ ਵਿੱਚ ਪਾਇਆ ਜਾਵੇ ਤੇ ਉਸ ਗਿਆਨ ਸਾਹਿਤ ਨੂੰ ਬੇਇਲਮ ਲੋਕਾਂ ਤੱਕ ਪਹੁੰਚਾਇਆ ਜਾਵੇ। ਪਰ ਹੋਇਆ ਕੀ, ਮੇਰੇ ਪਰਵਰਦਗਾਰ ਪਾਤਸ਼ਾਹ ਦੇ ਜਾਣ ਤੋਂ ਬਾਅਦ ਨਾ ਤਾਂ ਸਾਡੇ ਧਰਮ ਖੇਤਰ ਵਿੱਚ ਕੋਈ ਗੁਰੂ ਸਾਹਿਬ ਦੇ ਮਿਸ਼ਨ ਨੂੰ ਅੱਗੇ ਤੋਰਨ ਲਈ ਉਸ ਤਰ੍ਹਾਂ ਕੋਈ ਬੌੜਿਆ ਤੇ ਨਾ ਹੀ ਕੋਈ ਵਿੱਦਿਆ ਐਜੂਕੇਸ਼ਨ ਦੀ ਮਹਾਨਤਾ ਨੂੰ ਦੱਸਣ ਤੇ ਸਾਡੇ ਅਜ਼ੀਮ ਪੰਜਾਬੀ ਸੱਭਿਆਚਾਰ ਨੂੰ ਸਾਂਭਣ ਲਈ ਕੋਈ ਕਾਬਲੇ ਗੌਰ ਆਲਮ ਫਾਜ਼ਿਲ ਵਿਦਵਾਨ ਹੀ ਅੱਗੇ ਆ ਸਕਿਆ। ਬਈ 20-25 ਸਾਲਾਂ ਤੋਂ ਜਿਹੜੇ ਸਾਡੇ ਪੰਜਾਬ ਦੀ ਮਿੱਟੀ ਤੇ ਹਾਲਾਤ ਚੱਲ ਰਹੇ ਆ, ਰੁਝਾਨਾਂ ਨੂੰ ਵੇਖ ਕੇ ਲੱਗਦਾ ਹੈ ਵੀ ਜਿਵੇਂ ਸਾਡੇ ਯੂਥ ਦਾ ਇੱਥੇ ਰਹਿਣ ਨੂੰ ਹੁਣ ਜੀਅ ਜਿਹਾ ਨਾ ਕਰ ਰਿਹਾ ਹੋਵੇ। ਬਾਹਰਲੇ ਦੇਸ਼ਾਂ ਨੇ ਸਾਡੇ ਨੌਜਵਾਨਾਂ ਲਈ ਦਰ ਕਾਹਦੇ ਖੋਲ੍ਹ ਦਿੱਤੇ ਹੈ, ਸਾਡਾ ਹਰ ਮੁੰਡਾ ਕੁੜੀ ਇੱਥੇ ਰਹਿ ਕੇ ਰਾਜੀ ਨਹੀਂ ਹੁਣ। ਸਭ ਕੁਝ ਨੂੰ ਤਿਆਗ ਕੇ ਸਾਰਾ ਪੰਜਾਬ ਉਧਰ ਵੱਲ ਨੂੰ ਹੀ ਹੋ ਤੁਰਿਆ। ਉਹ ਮੋਟੂਆ, ਰੌਲਾ ਇਹ ਨਹੀਂ ਵੀ ਲੋਕ ਬਾਹਰ ਕਿਉਂ ਤੁਰੇ ਜਾਂਦੇ ਆ, ਜਾਣਾ ਚਾਹੀਦਾ, ਜਾਣਾ ਬਣਦਾ ਵੀ ਹੈ। ਹਰ ਬੰਦੇ ਲਈ ਸਭ ਤੋਂ ਪਹਿਲਾਂ ਰੋਟੀ ਇਨਸ਼ੋਰ ਹੋਣੀ ਚਾਹੀਦੀ ਹੈ, ਰੋਟੀ ਦੀ ਗਰੰਟੀ ਚਾਹੀਦੀ ਹੈ। ਪਰ ਜਿਹੜੀ ਵੱਡੀ ਬਦਨਸੀਬੀ ਦਿਸ ਰਹੀ ਹੈ ਨਾ ਵੀ ਸਾਡੀ ਪੜ੍ਹਾਈ ਵਿੱਚ ਭਾਰੀ ਰੁਕਾਵਟ ਆ ਚੱਲੀ ਹੈ। ਸਾਡੇ ਪੰਜਾਬੀਆਂ ਦੀ ਜਿਹੜੀ ਵਿੱਦਿਆ ਹੈ ਉਹ ਮਾਤਰ ਬਾਹਰ ਜਾਣ ਦੇ ਵਸੀਲੇ ਤੱਕ ਹੀ ਸੁੰਗੜ ਕੇ ਰਹਿ ਚੱਲੀ ਹੈ। ਸਾਡੇ ਜਵਾਕਾਂ ਨੇ ਆਪਣੇ ਆਪ ਨੂੰ ਸਕੂਲੀ ਵਿੱਦਿਆ 12ਵੀਂ ਤੱਕ ਹੀ ਸੀਮਤ ਮਹਦੂਦ ਜਿਹਾ ਕਰਕੇ ਰੱਖ ਲਿਆ ਹੈ। ਸਾਡਾ ਜਿਹੜਾ ਵਿੱਦਿਆ ਵਾਲਾ ਮਿਸ਼ਨ ਸੀਗਾ ਨਾ, ਜੋ ਬਹੁਤ ਹੀ ਜ਼ਰੂਰੀ ਸੀਗਾ ਸਾਡੇ ਵਾਸਤੇ, ਉਸ ਵਿੱਚ ਭਾਰੀ ਖੜੋਤ ਆ ਚੱਲੀ ਹੈ। ਬਾਹਰ ਜਾਣ ਦਾ ਮਿਸ਼ਨ ਇਸ ਵੇਲੇ ਭਾਰੂ ਪੈ ਚੱਲਿਆ ਹੈ। ਤੌਖਲਾ ਤਾਂ ਇਹ ਪੈਦਾ ਹੋ ਰਿਹਾ ਹੈ ਵੀ ਜਿਹੜੀ ਵਿਦਵਤਾ ਕਾਲਜਾਂ, ਯੂਨੀਵਰਸਿਟੀਆਂ ਤੇ ਉੱਚ ਅਦਾਰਿਆਂ ਤੋਂ ਮਿਲਦੀ ਹੈ, ਉਹ ਹਾਇਰ ਸਟੱਡੀ ਜੋ ਜ਼ਿੰਦਗੀ ਦੇ ਗਹਿਰੇ ਗਿਆਨ ਨਾਲ ਜੁੜੀ ਹੁੰਦੀ ਹੈ, ਜੋ ਪ੍ਰਕਾਸ਼ ਗਿਆਨ ਦੀਆਂ ਪਰਤਾਂ ਖੋਲ੍ਹਦੀ ਹੈ, ਉਸ ਦਾ ਕਿਤੇ ਭੋਗ ਤਾਂ ਨਹੀਂ ਪੈਂਦਾ ਜਾ ਰਿਹਾ, ਕਿਤੇ ਕਿਤਾਬ ਸਾਡੇ ਹੱਥਾਂ 'ਚੋਂ ਤਾਂ ਨਹੀਂ ਖਿਸਕ ਚੱਲੀ। ਲੈ ਵੀ ਮੋਟੂਆ, ਹੁਣ ਤੈਨੂੰ ਇੱਕ ਨਾ ਸਾਖੀ ਸੁਣਾਉਂਦੇ ਆ। ਵੱਡੇ ਇੰਟਲੈਕਚੁਅਲ, ਦੂਰ ਦੀ ਸੋਚਣ ਵਾਲੇ ਲੋਕ ਕੌਣ ਹੁੰਦੇ ਆ ਤੇ ਉਹ ਕਿਵੇਂ ਬਣਦੇ ਆ ਤੇ ਉਹਨਾਂ ਦੀ ਬੁਲੰਦ ਸੋਚ ਕੀ ਹੁੰਦੀ ਹੈ। PGI ਵਾਲਾ ਨਾ ਡਾਕਟਰ ਜਸਵੰਤ ਸਿੰਘ ਨੇਕੀ ਕਹਿੰਦਾ ਹੈ ਵੀ ਮੈਂ ਵਿਸ਼ਵ ਸਿਹਤ ਅੰਤਰਰਾਸ਼ਟਰੀ ਫੈਡਰੇਸ਼ਨ ਦਾ ਸਕੱਤਰ ਸੀ ਨਾ ਜਦੋਂ, ਤਾਂ ਉਦੋਂ ਇੱਕ ਯਹੂਦੀ ਔਰਤ ਦਾ ਰਾਜਦੂਤ ਪਦ ਲਈ ਨਾਮ ਤਜਵੀਜ਼ ਹੋਇਆ ਤੇ ਉਹ ਨਿਊਯਾਰਕ ਰਹਿੰਦੀ ਸੀਗੀ ਤੇ ਮੈਂ ਉਸ ਨੂੰ ਮਿਲਣ ਗਿਆ। ਪਹਿਲੀ ਨਜ਼ਰੇ ਉਹ ਰੁਤਬੇ ਦੇ ਮੁਤਾਬਕ, ਜਿਵੇਂ ਉਹਦਾ ਰੁਤਬਾ ਸੀਗਾ ਰਾਜਦੂਤ ਦਾ, ਜਿਵੇਂ ਉਹਦਾ ਅਹੁਦਾ ਸੀਗਾ। ਮੈਨੂੰ ਬਹੁਤ ਹੀ ਸਧਾਰਨ ਜਿਹੇ ਪਹਿਰਾਵੇ ਵਾਲੀ ਜਾਪੀ ਉਹ, ਸਾਦੀ ਜਿਹੀ ਲੱਗੀ। ਗੱਲਾਂ ਚੱਲ ਪਈਆਂ। ਚਲਦੀਆਂ ਗੱਲਾਂ 'ਚ ਮੈਂ ਉਸ ਨੂੰ ਪੁੱਛਿਆ, ਮੈਡਮ ਤੁਸੀਂ ਐਡੇ ਉੱਚੇ ਮਰਾਤਬੇ 'ਤੇ ਪਹੁੰਚੇ ਹੋ, ਕੁਛ ਆਪਣੇ ਪਿਛੋਕੜ ਬਾਰੇ ਤਾਂ ਥੋੜ੍ਹਾ ਜਿਹਾ ਦੱਸੋ। ਉਹ ਥੋੜ੍ਹਾ ਜਿਹਾ ਹੱਸੀ ਤੇ ਕਹਿਣ ਲੱਗੀ, ਸਮਝ ਨਹੀਂ ਆਉਂਦੀ ਮੈਂ ਕਿੱਥੋਂ ਗੱਲ ਸ਼ੁਰੂ ਕਰਾਂ। ਤੇ ਫਿਰ ਉਹ ਆਪ ਹੀ ਹਲਕਾ ਜਿਹਾ ਮੁਸਕਰਾ ਕੇ ਕੁਝ ਗੰਭੀਰ ਜਿਹਾ ਹੋ ਕੇ ਕਹਿਣ ਲੱਗੀ, ਮੈਂ ਯਹੂਦੀ ਹਾਂ। ਬਿਲਾ ਸ਼ੱਕ ਮੈਨੂੰ ਯਹੂਦੀ ਹੋਣ 'ਤੇ ਬਹੁਤ ਮਾਣ ਹੈ। ਜਦੋਂ ਜਰਮਨੀ ਵਿੱਚ ਸਾਡੇ ਯਹੂਦੀਆਂ ਉੱਪਰ ਨਾਜ਼ੀਆਂ ਵੱਲੋਂ ਬਹੁਤ ਧੱਕਾ ਹੋਣ ਲੱਗਾ ਤੇ ਬਹੁਤ ਤਸ਼ੱਦਦ ਢਾਇਆ ਜਾਣ ਲੱਗਾ ਸੀ ਨਾ, ਤਾਂ ਮੇਰੇ ਦਾਦਾ ਜੀ ਤੇ ਹੋਰ ਉਹਨਾਂ ਦੇ ਸਾਥੀ ਉਦੋਂ ਬਹੁਤ ਸਾਰੇ ਨਾਜ਼ੀਆਂ ਦੇ ਚੁੰਗਲ 'ਚੋਂ ਮਸੀਂ ਬਚ ਕੇ ਨਿਕਲੇ ਸੀਗੇ। ਤੇ ਉਹ ਰਾਤਾਂ ਦਾ ਸਫ਼ਰ ਕਰਦੇ ਹੋਏ ਦਿਨ ਰਾਤ ਲੁਕਦੇ ਛਿਪਦੇ ਔਖੇ ਸੌਖੇ ਜਰਮਨੀ ਤੋਂ ਬਚ ਕੇ ਨਿਕਲ ਗਏ ਸੀਗੇ। ਫਿਰ ਉਹਨਾਂ ਨੂੰ ਪਤਾ ਲੱਗਾ ਕਿ ਹਾਲੈਂਡ, ਨੀਦਰਲੈਂਡ ਦੇ ਸ਼ਹਿਰ ਐਮਸਟਰਡੈਮ ਵਿੱਚ ਨਾ ਨਾਜ਼ੀਆਂ ਦੇ ਸਤਾਏ ਹੋਏ ਯਹੂਦੀ ਇਕੱਠੇ ਹੋ ਰਹੇ ਆ ਤੇ ਉੱਥੇ ਇੱਕ ਨਾ ਬਹੁਤ ਵੱਡੀ ਕਾਨਫਰੰਸ ਹੋ ਰਹੀ ਹੈ ਯਹੂਦੀਆਂ ਦੀ। ਤੇ ਯਹੂਦੀਆਂ ਨੇ ਨਾ ਉੱਥੇ ਆਪਣੇ ਭਵਿੱਖ ਬਾਰੇ, ਆਪਣੀ ਸਰਵਾਈਵਲ ਬਾਰੇ ਸੋਚ ਵਿਚਾਰ ਕਰਨੀ ਹੈ। ਤੇ ਮੇਰਾ ਦਾਦਾ ਹੋਰੀਂ ਜਿਹੜੇ ਸੀਗੇ ਤੇ ਉਹਦੇ ਹੋਰ ਸਾਥੀ ਸੀ, ਉਹ ਉਹਨਾਂ ਉਸ ਕਾਨਫਰੰਸ ਵਿੱਚ ਸ਼ਾਮਲ ਹੋਣ ਲਈ ਉੱਥੇ ਚਲੇ ਗਏ। ਕਾਨਫਰੰਸ ਵਿੱਚ ਬਹੁਤ ਉੱਚੀ ਸੋਚ ਵਾਲੇ ਚਿੰਤਕ ਲੋਕ ਮੌਜੂਦ ਸੀਗੇ ਤੇ ਬਹੁਤ ਲੰਮੀਆਂ ਸੋਚ ਵਿਚਾਰਾਂ ਹੋਈਆਂ ਉੱਥੇ ਤੇ ਰੈਜੂਲੇਸ਼ਨ ਪਾਸ ਹੋਏ। ਤੇ ਫਿਰ ਉਹ ਜਿਹੜੀ ਯਹੂਦੀ ਔਰਤ ਹੱਸ ਕੇ ਜਿਹੀ ਆਂਹਦੀ, ਰੈਜੂਲੇਸ਼ਨ ਤਾਂ ਕਈ ਪਾਸ ਹੋਏ ਸੀ, ਪਰ ਮੇਰਾ ਜਿਹੜਾ ਦਾਦਾ ਸੀ ਨਾ, ਉਹ ਆਹ ਦੋ ਰੈਜੂਲੇਸ਼ਨ ਆਪਦੇ ਪੱਲੇ ਬੰਨ੍ਹ ਲਿਆਇਆ। ਤੇ ਦੋ ਸਿੱਕੇਬੰਦ ਫੈਸਲੇ ਜੋ ਪੱਲੇ ਬੰਨ੍ਹ ਕੇ ਲਿਆਏ ਨਾ ਮੇਰੇ ਦਾਦਾ ਜੀ, ਇੱਕ ਸੀਗਾ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਧਰਮ ਅਤੇ ਆਪਣੇ ਸੱਭਿਆਚਾਰ ਨਾਲ ਜੋੜ ਕੇ ਰੱਖਣਾ ਹੈ, ਇਹਨਾਂ ਨੂੰ ਟੁੱਟਣ ਨਹੀਂ ਦੇਣਾ ਗਾ। ਤੇ ਦੂਜਾ ਸੀਗਾ ਵੀ ਅਸੀਂ ਆਪਦੇ ਬੱਚਿਆਂ ਨੂੰ ਇੰਨੀ ਵਿੱਦਿਆ ਦਿਵਾਉਣੀ ਹੈ, ਇੰਨੀ ਵਿੱਦਿਆ ਦਿਵਾਉਣੀ ਹੈ ਕਿ ਦੁਨੀਆ ਵਿੱਚ ਉਹਨਾਂ ਦਾ ਕੋਈ ਮੁਕਾਬਲਾ ਨਾ ਰਹੇ। ਤੇ ਉਹ ਯਹੂਦੀ ਔਰਤ ਫਿਰ ਆਂਹਦੀ ਵੀ ਜਦ ਮੇਰੇ ਦਾਦਾ ਉਸ ਕਾਨਫਰੰਸ ਨੂੰ ਅਟੈਂਡ ਕਰਨ ਤੋਂ ਬਾਅਦ ਵਾਪਸ ਘਰ ਆਏ ਤਾਂ ਉਹਨਾਂ ਨੇ ਮੈਨੂੰ ਬੁਲਾ ਕੇ ਆਖਿਆ, ਵੇਖ ਬੱਚੀਏ, ਮੈਂ ਕਾਨਫਰੰਸ ਵਿੱਚ ਆਹ ਦੋ ਗੱਲਾਂ ਦਾ ਪ੍ਰਣ ਕਰਕੇ ਆਇਆ ਤੇ ਮੈਂ ਤਾਂ ਆਪਦੀ ਪ੍ਰਤਿੱਗਿਆ ਨੂੰ ਸਿਰੇ ਲਾਉਣ ਦੀ ਕੋਸ਼ਿਸ਼ ਕਰੂੰਗਾ ਹੀ ਕਰੂੰਗਾ, ਪਰ ਤੂੰ ਵੀ ਮੇਰੇ ਕੀਤੇ ਹੋਏ ਪ੍ਰਣ ਨੂੰ ਨਿਭਾਉਣ ਵਿੱਚ ਪੂਰੀ ਮਦਦ ਕਰੀਂ। ਤਾਂ ਜਦ ਮੇਰੇ ਦਾਦੇ ਨੇ ਇਹ ਕਿਹਾ ਤਾਂ ਮੈਂ ਨਾ, ਉਹ ਕਹਿੰਦੀ ਵੀ ਮੈਂ ਬਚਨ ਦੇ ਤਾ ਆਪਦੇ ਦਾਦੇ ਨੂੰ, ਪੱਕਾ ਤੁਹਾਡੀ ਸੋਚ 'ਤੇ ਮੈਂ ਪੂਰਾ ਪਹਿਰਾ ਦੇਵਾਂਗੀ, ਪੂਰਾ ਉਤਰੂੰਗੀ। ਫਿਰ ਉਹ ਯਹੂਦੀ ਔਰਤ ਡਾਕਟਰ ਨੇਕੀ ਨੂੰ ਕਹਿੰਦੀ, ਮੇਰੇ ਦਾਦੇ ਨੇ ਮੈਨੂੰ ਪੜ੍ਹਾਉਣ ਲਈ ਪੂਰਾ ਜ਼ੋਰ ਲਾਤਾ ਤੇ ਮੈਂ ਵੀ ਲਗਨ ਨਾਲ ਪੜ੍ਹੀ। ਸਭ ਤੋਂ ਪਹਿਲਾਂ ਮੈਂ ਮਾਨਵ ਵਿਗਿਆਨ ਦੀ MA PhD ਕੀਤੀ, ਫਿਰ ਮਨੋਵਿਗਿਆਨ ਦੀ, ਫਿਰ ਸਮਾਜ ਵਿਗਿਆਨ ਦੀ ਮਾਸਟਰ ਕੀਤੀ, ਫਿਰ ਕਾਨੂੰਨ ਦੀ MPhil ਤੇ ਫਿਰ ਇੰਟਰਨੈਸ਼ਨਲ ਸੋਸ਼ਲ ਜਸਟਿਸ ਇਨਸਾਫ ਦੀ ਡਿਗਰੀ ਹਾਸਲ ਕੀਤੀ ਤੇ ਅਖੀਰ 'ਚ ਮੈਂ ਧਰਮ ਵਿਗਿਆਨ ਦੀ ਡਾਕਟਰੇਟ ਕੀਤੀ। ਇਹ ਤਾਂ ਜੀ ਹੈ ਮੇਰਾ ਵਿੱਦਿਅਕ ਪਿਛੋਕੜ ਤੇ ਮੇਰੇ ਦਾਦਾ ਜੀ ਹੈਗੇ ਆ।
ਤੇ ਉਹ ਮੇਰੇ ਕੰਮ ਤੇ ਬਹੁਤ ਹੀ ਖੁਸ਼ ਹੈਗੇ। ਮੋਠੂਆ, ਤੇਰੇ ਨਾਲ ਕੀ ਗੱਲ ਕਰਾਂ, ਕਾਸ਼ ਸਾਡੀ ਕੌਮ ਦੇ ਮੋਹਤਬਰ ਰਾਹ ਦਸੇਰੇ ਨੇ ਵੀ ਕਿਤੇ ਸਾਡੇ ਬਾਰੇ ਇਸ ਤਰ੍ਹਾਂ ਹੀ ਤਵੱਜੋ ਦਿੱਤੀ ਹੁੰਦੀ। ਵੇਖ ਲੈ, ਜਾਪਾਨ, ਅਮਰੀਕਾ, ਯੂਰਪ ਦੇ ਦੇਸ਼, ਕੈਨੇਡਾ, ਆਸਟ੍ਰੇਲੀਆ ਤੇ ਹੋਰ ਜਿਹੜੇ ਡਿਵੈਲਪਡ ਕੰਟਰੀ ਹੈ, ਜਿਨ੍ਹਾਂ ਨੇ ਉੱਚ ਸਿੱਖਿਆ ਪ੍ਰੋਵਾਈਡ ਕਰਨ ਦੀ, ਡਿਲੀਵਰ ਕਰਨ ਦੀ ਦੁਨੀਆ ਵਿੱਚ ਧਾਕ ਜਮਾਈ ਹੋਈ ਹੈ, ਵੇਖ ਲੈ ਕਿਤੇ ਦੀ ਕਿਤੇ ਨਿਕਲ ਗਏ। ਅੱਜ ਦੇ ਹਾਲਾਤ ਤੇ ਸਾਡੇ ਵਰਤਾਰੇ ਨੂੰ ਵੇਖ ਕੇ ਲੱਗਦਾ ਹੈ ਬਈ ਇੱਕ ਤਾਂ ਅਸੀਂ ਪਹਿਲਾਂ ਹੀ ਲਿਟਰੇਚਰ, ਸਾਹਿਤ ਤੇ ਉੱਚ ਸਿੱਖਿਆ, ਗਿਆਨਾਂ ਵਿਗਿਆਨਾਂ ਦੇ ਮਾਮਲੇ 'ਚ ਦੁਨੀਆ ਨਾਲੋਂ ਪਹਿਲਾਂ ਹੀ ਬਹੁਤ ਬੁਰੀ ਤਰ੍ਹਾਂ ਪਿੱਛੇ ਚੱਲ ਰਹੇ ਹਾਂ। ਮੌਜੂਦਾ ਰੁਝਾਨ ਨੂੰ ਵੇਖ ਕੇ ਤਾਂ ਲੱਗਦਾ ਹੈ ਵਿੱਦਿਆ ਪ੍ਰਾਪਤੀ ਦੇ ਹਵਾਲੇ ਨਾਲ ਅਸੀਂ ਦੁਨੀਆ ਨਾਲੋਂ ਹੋਰ ਵੀ ਪਛੜ ਜਾਵਾਂਗੇ, ਦੁਨੀਆ ਦੇ ਹਾਣ ਦੇ ਬਣ ਨਹੀਂ ਸਕਾਂਗੇ। ਸਾਨੂੰ ਕਮਾਲ ਦਾ ਸਿੱਖ ਧਰਮ ਮਿਲਿਆ ਹੈ, ਬਹੁਤ ਹੀ ਇਲਾਹੀ ਬਰਕਤ ਵਾਲਾ, ਇਲਾਹੀ ਸ਼ਾਨ ਵਾਲਾ, ਵਿਸ਼ਵ ਸਤਿਕਾਰਤ ਧਰਮ ਮਿਲਿਆ ਹੈ। ਸਾਡੇ ਕੋਲ ਬਹੁਤ ਹੀ ਸੁਨਹਿਰੀ ਗੌਰਵਮਈ ਇਤਿਹਾਸ ਹੈ ਸਾਡੇ ਸਿੱਖ ਧਰਮ ਦਾ, ਸਾਡਾ ਦੁਨੀਆ 'ਚ ਨਾਂ ਬਣ ਚੁੱਕਿਆ ਹੈ। ਪਰ ਬਦਨਸੀਬੀ, ਬਦਕਿਸਮਤੀ ਕਹਿ ਲਓ ਕਿ ਦਿਨ ਬ ਦਿਨ ਅਸੀਂ ਆਪਣੇ ਧਰਮ ਗਿਆਨ ਤੇ ਆਪਣੀਆਂ ਤਵਾਰੀਖੀ ਪੁਸਤਕਾਂ ਤੋਂ ਬੇਇਲਮ ਹੋਈ ਜਾ ਰਹੇ ਹਾਂ। ਸਾਹਿਤ ਲਿਟਰੇਚਰ ਦੀ ਦੁਨੀਆ 'ਚ ਵੇਖ ਲਓ ਅਸੀਂ ਕਿੱਥੇ ਖੜ੍ਹੇ ਹਾਂ। ਬਈ ਮੋਠੂਆ, ਯਹੂਦੀ ਔਰਤ ਦੀ ਗੱਲ ਸੁਣ ਕੇ ਐਂ ਲੱਗਿਆ ਕਾਸ਼ ਸਾਨੂੰ ਵੀ ਖਾਸ ਕਰ ਆਜ਼ਾਦੀਆਂ ਤੋਂ ਬਾਅਦ ਕੋਈ ਧਾਰਮਿਕ ਖੇਤਰ 'ਚੋਂ ਧਰਮ ਗਿਆਨ ਦਾ ਪ੍ਰਕਾਸ਼ ਵੰਡਣ ਵਾਲਾ ਕੋਈ ਵੱਡਾ ਧਾਰਮਿਕ ਆਗੂ ਮਿਲਿਆ ਹੁੰਦਾ। ਵਿਦਵਤਾ ਦੇ ਖੇਤਰ ਸਾਨੂੰ ਵਿਦਵਾਨ ਇੰਟਲੈਕਚੁਅਲ ਮਿਲੇ ਹੁੰਦੇ ਤੇ ਸਮਾਜਿਕ ਸਪੇਸ 'ਚ ਵੀ ਸਹੀ ਮਾਰਗ ਦੀ ਨਿਸ਼ਾਨਦੇਹੀ ਕਰਨ ਵਾਲੇ ਸਾਡੇ ਰੋਲ ਮਾਡਲ ਬਣੇ ਹੁੰਦੇ। ਬਸ ਹੁਣ ਤਾਂ ਉਸੇ ਦੇ ਓਟ ਆਸਰੇ ਹੀ ਹੈ। ਗੁਰੂ ਬਹੁੜੀ ਹੋਗ।